Aam Aadmi ਪਾਰਟੀ ਦੇ ਵਿਧਾਇਕ raman arora, ਜਿਹੜੇ ਕਿ ਮੁਸ਼ਕਲਾਂ ਵਿੱਚ ਇਸ ਵੇਲੇ ਫਸੇ ਹੋਏ ਨੇ, ਭ੍ਰਿਸ਼ਟਾਚਾਰ ਦੇ ਕੇਸ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ 5 ਦਿਨਾਂ ਦਾ ਪੁਲਿਸ ਵਿਜੀਲੈਂਸ ਜਿਹੜਾ ਰਿਮਾਂਡ ਵੀ ਚੱਲ ਰਿਹਾ ਹੈ। ਹੁਣ ਵਿਜੀਲੈਂਸ ਦੇ ਰਿਮਾਂਡ ਦੇ ਵਿੱਚ ਕੀ ਕੀ ਖੁਲਾਸੇ ਹੁੰਦੇ ਨੇ, ਇਹ ਹੌਲੀ-ਹੌਲੀ ਕਰਕੇ ਗੱਲਾਂ ਬਾਹਰ ਆ ਰਹੀਆਂ ਨੇ। ਦਰਅਸਲ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਇੱਕ CBI ਦਾ ਫਰਜ਼ੀ ਅਧਿਕਾਰੀ ਵੀ ਫੜਿਆ ਗਿਆ ਸੀ, ਜਿਹੜਾ ਕਿ CBI ਦਾ ਅਧਿਕਾਰੀ ਬਣ ਕੇ ਘੁੰਮ ਰਿਹਾ ਸੀ ਨਕਲੀ I card ਦੇ ਨਾਲ। ਉਸ ਨੂੰ ਛੁਡਾਉਣ ਦੇ ਵਿੱਚ ਵੀ MLA Raman Arora ਦੀ ਭੂਮਿਕਾ ਕੀ ਸੀ, ਇਸ ਦੇ ਸਵਾਲ ਦੇ ਬਾਰੇ ਹਾਲਾਂਕਿ ਅਧਿਕਾਰਤ ਤੌਰ ਤੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਵਿਜੀਲੈਂਸ ਦੀ ਮੁੱਢਲੀ ਜਾਂਚ ਪੜਤਾਲ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਦੋਂ CBI ਦਾ ਫਰਜ਼ੀ ਅਧਿਕਾਰੀ ਫੜਿਆ ਗਿਆ ਜਲੰਧਰ ਦੇ ਵਿੱਚ, ਤਾਂ ਉਸ ਮਾਮਲੇ ਨੂੰ ਵੀ ਰਫਾ ਦਫਾ ਕਰਨ ਦੇ ਵਿੱਚ ਕੀ MLA Raman Arora ਨੇ ਭੂਮਿਕਾ ਨਿਭਾਈ ਸੀ? ਇਸ ਦੇ ਬਾਰੇ ਦੈਨਿਕ ਭਾਸਕਰ ਦੀ ਵੈਬਸਾਈਟ ਦੀ ਖਬਰ ਮੁਤਾਬਕ ਇਹ ਗੱਲ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਵਿਜੀਲੈਂਸ ਦੀ ਮੁੱਢਲੀ ਪੜਤਾਲ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਉਂਦੀ ਹੈ। ਹਾਲਾਂਕਿ ਅਧਿਕਾਰਤ ਤੌਰ ਤੇ ਵਿਜੀਲੈਂਸ ਦੇ ਅਧਿਕਾਰੀਆਂ ਨੇ ਪੁਸ਼ਟੀ ਨਹੀਂ ਕੀਤੀ ਇਸ ਗੱਲ ਦੀ। ਔਰ ਨਾਲ ਹੀ ਜਿਹੜਾ ਫਰਜ਼ੀ ਨੋਟਿਸ ਭੇਜ ਕੇ ਪੈਸੇ ਵਸੂਲਣ ਦੀ ਗੱਲ ਆ ਰਹੀ ਸੀ, ਜਿਹੜਾ ਮੁੱਢਲਾ ਦੋਸ਼ ਇਹ ਹੈ MLA Raman Arora ਦੇ ਉੱਤੇ, ਉਸ ਨੋਟਿਸ ਵਿੱਚ ਲਿਖਿਆ ਕੀ ਗਿਆ ਸੀ? ਉਹ ATP ਦੇ ਘਰੋਂ ਵੀ, ਜਿਹੜਾ ਕਿ ਅਸਿਸਟੈਂਟ ਟਾਊਨ ਪਲਾਨਰ ਸੀ ਜਿਹੜਾ, ਉਸ ਦੇ ਘਰੋਂ ਵੀ ਨੋਟਿਸ ਮਿਲੇ ਨੇ ਫਰਜ਼ੀ ਤੇ MLA ਦੇ ਘਰੋਂ ਵੀ ਮਿਲੇ ਨੇ। ਉਸ ਨੋਟਿਸ ਵਿੱਚ ਕੀ ਲਿਖਿਆ ਜਾਂਦਾ ਸੀ ਜਦੋਂ ਆਮ ਲੋਕਾਂ ਨੂੰ ਕਿ ਤੁਹਾਡੀ ਜਿਹੜੀ ਉਸਾਰੀ ਹੈ ਕਿਵੇਂ ਗੈਰ ਕਾਨੂੰਨੀ ਹੈ ਜਾਂ ਪਰਮਿਸ਼ਨ ਨਹੀਂ ਕਿਹੜੀ ਲਈ ਤੁਸੀਂ, ਇਸ ਦਾ ਸਪਸ਼ਟੀਕਰਨ ਲਿਖਤੀ ਰੂਪ 'ਚ ਦਿਓ। ਸਿਰਫ ਇੱਕ ਦਸਤਖਤ ਜਾਲੀ ਕਰਕੇ ਤੇ ਇੱਕ ਕੋਰੇ ਕਾਗਜ਼ ਦੇ ਉੱਤੇ ਟਾਈਪ ਕਰਕੇ ਨੋਟਿਸ ਭੇਜ ਦਿੱਤਾ ਜਾਂਦਾ ਸੀ, ਕੋਈ ਡਾਇਰੀ ਨੰਬਰ ਨਹੀਂ, ਕੋਈ ਕੁਝ ਨਹੀਂ। ਉਹ ਨੋਟਿਸ ਸਕਰੀਨ ਦੇ ਉੱਤੇ ਵੀ ਤੁਹਾਨੂੰ ਨਜ਼ਰ ਆ ਰਿਹਾ, ਜਿਸ ਦੇ ਵਿੱਚ ਲਿਖਿਆ ਜਾਂਦਾ ਸੀ ਕਿ ਵਿਸ਼ਾ ਕੀਤੀ ਗਈ ਉਸਾਰੀ ਸੰਬੰਧੀ ਕਾਰਨ ਦੱਸੋ ਨੋਟਿਸ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਇਸ ਦਫ਼ਤਰ ਵਿਖੇ ਸ਼ਿਕਾਇਤ ਪ੍ਰਾਪਤ ਹੋਈ ਹੈ ਕਿ ਆਪ ਵੱਲੋਂ ਨਗਰ ਨਿਗਮ ਜਲੰਧਰ ਦੀ ਮਨਜ਼ੂਰੀ ਤੋਂ ਬਿਨਾਂ ਆਪਣੀ ਉਕਤ ਜਗ੍ਹਾ ਉੱਪਰ ਅਣਅਧਿਕਾਰਤ ਤੌਰ ਤੇ ਉਸਾਰੀ ਕੀਤੀ ਹੋਈ ਹੈ, ਜੋ ਕਿ ਬਿਲਡਿੰਗ ਬਾਇਲਾਜ਼ ਦੀ ਉਲੰਘਣਾ ਹੈ। ਇਸ ਤੋਂ ਪਹਿਲਾਂ ਕਿ ਆਪ ਦੇ ਖਿਲਾਫ ਪੰਜਾਬ ਨਗਰ ਨਿਗਮ ਐਕਟ 1976 ਅਧੀਨ ਬਣਦੀ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਵੇ, ਤੁਹਾਨੂੰ ਆਪਣਾ ਪੱਖ ਪੇਸ਼ ਕਰਨ ਦਾ ਮੌਕਾ ਦਿੱਤਾ ਜਾਂਦਾ ਹੈ। ਹਦਾਇਤ ਕੀਤੀ ਜਾਂਦੀ ਹੈ ਕਿ ਪੱਤਰ ਮਿਲਣ ਤੇ ਆਪਣਾ ਲਿਖਤੀ ਸਪਸ਼ਟੀਕਰਨ ਅਤੇ ਇਸ ਉਸਾਰੀ ਦੀ ਇਸ ਦਫ਼ਤਰ ਪਾਸੋਂ ਪ੍ਰਾਪਤ ਕੀਤੀ ਪ੍ਰਵਾਨਗੀ, ਨਕਸ਼ਾ ਜਾਂ ਉਸਾਰੀ ਦਾ ਰਾਜ਼ੀਨਾਮਾ, ਪ੍ਰਵਾਨਗੀ ਦੇ ਦਸਤਾਵੇਜ਼ ਪੇਸ਼ ਕਰੋ। ਜੇਕਰ ਆਪ ਵੱਲੋਂ ਮਿੱਥੇ ਹੋਏ ਸਮੇਂ ਵਿੱਚ ਉਸਾਰੀ ਸੰਬੰਧੀ ਕੋਈ ਰਿਕਾਰਡ ਜਾਂ ਜਵਾਬ ਇਸ ਦਫ਼ਤਰ ਵਿਖੇ ਪੇਸ਼ ਨਹੀਂ ਕੀਤਾ ਗਿਆ, ਤਾਂ ਨਗਰ ਨਿਗਮ ਵੱਲੋਂ ਕਾਨੂੰਨ ਅਨੁਸਾਰ ਆਪ ਦੀ ਬਿਲਡਿੰਗ ਵਿਰੁੱਧ ਪੰਜਾਬ ਨਗਰ ਨਿਗਮ ਐਕਟ 1976 ਦੀਆਂ ਬਣਦੀਆਂ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਏਗੀ। ਸਹਾਇਕ ਟਾਊਨ ਪਲੈਨਰ, ਨਗਰ ਨਿਗਮ ਜਲੰਧਰ। ਇਸ ਤਰ੍ਹਾਂ ਇੱਕ ਦਸਤਖਤ ਕਰ ਦਿੱਤੇ ਜਾਂਦੇ ਸੀ। ਸਿਰਫ ਇਸ ਤਰ੍ਹਾਂ ਦਾ ਇੱਕ ਜਾਲੀ ਨੋਟਿਸ ਤਿਆਰ ਹੁੰਦਾ ਸੀ, ਉਹਨਾਂ ਲੋਕਾਂ ਨੂੰ ਭੇਜਿਆ ਜਾਂਦਾ ਸੀ ਤੇ ਅਣਗਿਣਤ ਲੋਕ ਪੀੜਤ ਹੋ ਗਏ ਸੀ। ਫਿਰ ਉਹਨਾਂ ਤੋਂ ਕਿੰਨੀ ਵਸੂਲੀ ਹੋਈ ਹੋਵੇਗੀ, ਕਿਉਂਕਿ ਲੱਖਾਂ ਰੁਪਏ ਦੇ ਕੈਸ਼ ਬਰਾਮਦ ਹੋਣ ਦੀਆਂ ਗੱਲਾਂ ਹੋ ਰਹੀਆਂ ਨੇ, ਗਹਿਣਾ ਗੱਟਾ ਬਰਾਮਦ ਹੋਣ ਦੀਆਂ ਗੱਲਾਂ ਹੋ ਰਹੀਆਂ ਨੇ। ਹਾਲਾਂਕਿ ਉਹ ਗਹਿਣੇ ਕੀ ਇਹਨਾਂ ਪੈਸਿਆਂ ਨਾਲ ਬਣਾਏ ਗਏ ਜਾਂ ਹੋਰ ਕਿਸੇ ਕਮਾਈ ਤੋਂ ਬਣਾਏ ਗਏ, ਇੱਕ ਜਾਂਚ ਪੜਤਾਲ ਦਾ ਵਿਸ਼ਾ ਚੱਲ ਰਿਹਾ ਹੈ। ਪਰ ਦੂਜੇ ਪਾਸੇ ਨਾਲ ਹੀ ਜਿੱਥੇ ਇਸ ਜਾਲੀ ਤੇ ਫਰਜ਼ੀ ਨੋਟਿਸ ਦੀ ਗੱਲ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਹੈ ਮੁੱਢਲੀ ਪੜਤਾਲ ਦੇ ਵਿੱਚ, ਤਾਂ ਇਹ ਵੀ ਜਿਹੜੀ ਖਬਰ ਦੱਸਦੀ ਹੈ ਦੈਨਿਕ ਭਾਸਕਰ ਦੀ ਵੈਬਸਾਈਟ ਦੀ ਕਿ ਪੁਲਿਸ ਨੇ ਫਰਜ਼ੀ CBI ਅਧਿਕਾਰੀ ਨੂੰ ਜਦੋਂ ਫੜਿਆ ਸੀ ਤਾਂ ਉਦੋਂ ਕੀ ਗੱਲ ਸਾਹਮਣੇ ਆਈ ਸੀ। ਜਲੰਧਰ ਦੇ ਵਿੱਚ ਪੁਲਿਸ ਨੇ ਕਰੀਬ 10 ਮਹੀਨੇ ਪਹਿਲਾਂ ਇੱਕ ਫਰਜ਼ੀ CBI ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਸੀ। ਫਰਜ਼ੀ CBI ਅਧਿਕਾਰੀ ਬਣ ਕੇ ਘੁੰਮ ਰਹੇ ਉਸ ਨੌਜਵਾਨ ਤੋਂ CBI ਦਾ ਫਰਜ਼ੀ I card ਵੀ ਬਰਾਮਦ ਹੋਇਆ ਸੀ। ਪੁਲਿਸ ਦੀ ਪੁੱਛਗਿੱਛ ਵਿੱਚ ਇਹ ਵੀ ਪਤਾ ਲੱਗਿਆ ਸੀ ਕਿ ਉਕਤ ਵਿਅਕਤੀ ਫਰਜ਼ੀ ਔਰ CBI the I card ਜਿਹੜਾ ਫਰਜ਼ੀ ਸੀ ਔਰ ਵਿਜੀਲੈਂਸ ਦੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ ਤਾਂ ਪਤਾ ਲੱਗਿਆ ਕਿ ਵਿਧਾਇਕ ਦੇ ਕਹਿਣ ਉੱਤੇ ਹੀ ਇਹ ਮਾਮਲਾ ਰਫਾ ਦਫਾ ਕਰ ਦਿੱਤਾ ਗਿਆ ਸੀ। ਹਾਲਾਂਕਿ ਇਸ ਨੂੰ ਲੈ ਕੇ ਵਿਜੀਲੈਂਸ ਫਿਲਹਾਲ ਕੋਈ ਵੀ ਅਧਿਕਾਰਤ ਪੁਸ਼ਟੀ ਕਰਨ ਨੂੰ ਫਿਲਹਾਲ ਤਿਆਰ ਨਹੀਂ ਹੈ। ਹਾਲਾਂਕਿ ਇਸ ਦੇ ਉੱਤੇ ਵਿਜੀਲੈਂਸ ਦੀ ਜਾਂਚ ਜਾਰੀ ਹੈ। ਤਾਂ ਹੁਣ ਰਮਨ ਅਰੋੜਾ ਦੇ ਕਈ ਤਰ੍ਹਾਂ ਦੇ ਕਾਰਨਾਮੇ ਸਾਹਮਣੇ ਆ ਰਹੇ ਨੇ। ਮੁੱਖ ਮੰਤਰੀ ਖੁਦ ਦਾਅਵਾ ਕਰ ਚੁੱਕੇ ਨੇ ਕਿ ਸਾਡੇ ਆਪਣੇ ਹੋਣ ਜਾਂ ਬਗਾਨੇ, ਅਸੀਂ ਬਖਸ਼ਾਂਗੇ ਕਿਸੇ ਨੂੰ ਨਹੀਂ, ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੇ ਹਾਂ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ, ਮਾਮਲੇ ਵਿੱਚ। ਹਾਲਾਂਕਿ ਸਵਾਲ ਇੱਕ ਵਾਰ-ਵਾਰ ਫਿਰ ਸਰਕਾਰ ਨੂੰ ਹੋ ਰਿਹਾ ਹੈ, ਵਿਜੀਲੈਂਸ ਦੇ ਉੱਤੇ ਵੀ ਸਵਾਲ ਉੱਠਦਾ ਹੈ ਕਿ ਪਹਿਲਾਂ ਕਾਰਵਾਈ ਹੋ ਜਾਂਦੀ ਹੈ, ਤੋੜ ਤੱਕ ਕਿਉਂ ਨਹੀਂ ਨਿਭਦੀ? ਜਦੋਂ ਅਦਾਲਤੀ ਪ੍ਰਕਿਰਿਆ ਦੇ ਵਿੱਚ ਐਵੀਡੈਂਸ ਬਣਨੇ ਹੁੰਦੇ ਨੇ ਤਾਂ ਉਦੋਂ ਕਿਉਂ ਨਹੀਂ ਪੇਸ਼ ਕੀਤੇ ਜਾਂਦੇ ਐਵੀਡੈਂਸ? ਜਿਵੇਂ ਕਿ ਡਾਕਟਰ ਵਿਜੇ ਸਿੰਗਲਾ, ਸਾਬਕਾ ਸਿਹਤ ਮੰਤਰੀ, ਮੌਜੂਦਾ ਵਿਧਾਇਕ ਮਾਨਸਾ ਤੋਂ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਜਿਹੜਾ ਆਡੀਓ ਐਵੀਡੈਂਸ ਸੀ ਅੱਜ ਤੱਕ ਅਦਾਲਤ ਵਿੱਚ ਪੇਸ਼ ਕਿਉਂ ਨਹੀਂ ਹੋਇਆ ਜਾਂ ਜਨਤਕ ਕਿਉਂ ਨਹੀਂ ਕੀਤਾ ਗਿਆ, ਜੋ ਖੁਦ ਮੁੱਖ ਮੰਤਰੀ ਭਗਵੰਤ ਮਾਨ ਵੀ ਸੁਣ ਚੁੱਕੇ ਨੇ ਉਹਨਾਂ ਦੇ ਦਾਅਵੇ ਮੁਤਾਬਕ। ਇਹ ਇੱਕ ਪਾਸੇ ਸਾਰੀਆਂ ਗੱਲਾਂ ਨੇ। ਚਲੋ ਇਸ ਕੇਸ ਦੇ ਬਾਰੇ ਅੱਗੇ ਜਿਹੜੀ ਵੀ ਜਾਂਚ ਪੜਤਾਲ ਵੱਧ ਰਹੀ ਹੈ, ਜਿਵੇਂ ਜਿਵੇਂ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਔਰ ਇਸ ਮਾਮਲੇ ਦੇ ਵਿੱਚ ਹੁਣ FIR ਦਰਜ ਹੋ ਚੁੱਕੀ ਹੈ, ਮਾਮਲਾ ਤਫਤੀਸ਼ ਦੇ ਅਧੀਨ ਹੈ। 5 ਦਿਨਾਂ ਦੇ ਇਸ ਵਿਜੀਲੈਂਸ ਰਿਮਾਂਡ ਦੇ ਵਿੱਚ ਕੀ ਕੁਝ ਹੋਰ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੇ। ਹੁਣ ਇੱਥੇ ਗੱਲ ਆਉਂਦੀ ਹੈ ਕਿ ਰਮਨ ਅਰੋੜਾ ਦੇ ਜਿਹੜੇ ਪੱਖੀ ਵਕੀਲ ਨੇ, ਉਹਨਾਂ ਨੇ ਅਦਾਲਤ ਦੇ ਵਿੱਚ ਕੀ ਦਲੀਲ ਦਿੱਤੀ ਹੈ। ਵਕੀਲਾਂ ਦਾ ਦੋਸ਼ ਹੈ ਕਿ 1 ਕਿਲੋ ਤੋਂ ਵੱਧ ਸੋਨਾ ਜ਼ਬਤ ਕੀਤਾ ਗਿਆ ਤੇ ਮੰਦਰ ਦੇ ਪੈਸੇ ਵੀ ਚੁੱਕੇ ਗਏ ਨੇ। ਹੁਣ ਮੰਦਰ ਦੇ ਪੈਸੇ ਦੀ ਗੱਲ ਆਖੀ ਗਈ ਹੈ। ਰਮਨ ਅਰੋੜਾ ਦੇ ਵਕੀਲ ਸਾਰਥਕ ਸ਼ਰਮਾ ਨੇ ਅਦਾਲਤ ਵਿੱਚ ਦੋਸ਼ ਲਾਇਆ ਕਿ ਵਿਜੀਲੈਂਸ ਨੇ ਵਿਧਾਇਕ ਦੇ ਘਰੋਂ 1 ਕਿਲੋ ਤੋਂ ਵੱਧ ਸੋਨਾ, 6 ਲੱਖ ਰੁਪਏ ਨਗਦ ਤੇ ਚਾਂਦੀ ਦੇ ਗਹਿਣੇ ਜ਼ਬਤ ਕੀਤੇ ਨੇ। ਉਹਨਾਂ ਕਿਹਾ ਕਿ ਵਿਧਾਇਕ ਕੱਪੜੇ ਦੇ ਵਪਾਰੀ ਨੇ, ਉਹਨਾਂ ਦੇ ਪਰਿਵਾਰ ਵਿੱਚ ਪਤਨੀ, ਨੂੰਹ ਅਤੇ ਮਾਤਾ ਨੇ, ਜਿਨ੍ਹਾਂ ਕੋਲੇ ਗਹਿਣੇ ਹੋਣਾ ਸੁਭਾਵਿਕ ਜਿਹੀ ਗੱਲ ਹੈ। ਵਕੀਲ ਨੇ ਇਹ ਵੀ ਦੋਸ਼ ਲਾਇਆ ਕਿ ਵਿਜੀਲੈਂਸ ਟੀਮ ਨੇ ਘਰ ਦੇ ਨਾਲ-ਨਾਲ ਮੰਦਰ ਵਿੱਚ ਰੱਖੇ ਦਾਨ ਦੇ ਪੈਸੇ ਵੀ ਚੁੱਕ ਲਏ। ਉਹਨਾਂ ਦਾ ਦਾਅਵਾ ਹੈ ਕਿ ਜ਼ਬਤ ਕੀਤੇ ਗਏ ਸਾਰੇ ਸਮਾਨ ਦੇ ਦਸਤਾਵੇਜ਼ ਉਹਨਾਂ ਦੇ ਕੋਲ ਮੌਜੂਦ ਨੇ। ਇਹ ਹੁਣ ਰਮਨ ਅਰੋੜਾ ਵਿਧਾਇਕ ਦੇ ਵਕੀਲ ਸਾਰਥਕ ਸ਼ਰਮਾ ਨੇ ਜਿਹੜੇ ਉਹ ਅਦਾਲਤ ਦੇ ਵਿੱਚ ਵਿਜੀਲੈਂਸ ਉੱਤੇ ਹੀ ਸਵਾਲ ਚੁੱਕਦੇ ਦਿਖਾਈ ਦੇ ਰਹੇ ਨੇ। ਇੱਕ ਪਾਸੇ ਵਿਜੀਲੈਂਸ ਦੀ ਕਾਰਵਾਈ ਤਫਤੀਸ਼ ਵੱਧ ਰਹੀ ਹੈ ਔਰ ਵਿਜੀਲੈਂਸ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਵਿਧਾਇਕ ਰਮਨ ਅਰੋੜਾ ਦੇ ਵਕੀਲਾਂ ਨੇ ਖੜੇ ਕਰ ਦਿੱਤਾ ਹੈ ਔਰ ਇਹ ਵੀ ਦੋਸ਼ ਲਾ ਦਿੱਤਾ ਹੈ ਕਿ ਮੰਦਿਰ ਦੇ ਵਿੱਚ ਜਿਹੜਾ ਦਾਨ ਦੇ ਪੈਸੇ ਹੁੰਦੇ ਨੇ ਜਾਂ ਮੱਥਾ ਟੇਕਿਆ ਜਾਂਦਾ ਹੈ, ਉਹ ਵੀ ਪੈਸੇ ਨਾਲ ਹੀ ਚੁੱਕ ਕੇ ਲੈ ਗਈ ਵਿਜੀਲੈਂਸ। ਹੁਣ ਇਸ ਦਾ ਸਪਸ਼ਟੀਕਰਨ ਤਾਂ ਵਿਜੀਲੈਂਸ ਦੇ ਅਧਿਕਾਰੀ ਹੀ ਦੇ ਸਕਦੇ ਨੇ ਜਿਨ੍ਹਾਂ ਨੇ ਛਾਪੇਮਾਰੀ ਕੀਤੀ ਸੀ ਮੌਕੇ ਦੇ ਉੱਤੇ, ਕਿ ਦੋਸ਼ ਕਿੰਨੇ ਸੱਚੇ ਨੇ ਜਾਂ ਕਿੰਨੇ ਝੂਠੇ ਨੇ। ਹਾਲਾਂਕਿ ਇਸ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਜਿਵੇਂ ਜਿਵੇਂ ਅਦਾਲਤੀ ਕਾਰਵਾਈ ਅੱਗੇ ਵਧੇਗੀ। ਹਾਲਾਂਕਿ ਸਰਕਾਰੀ ਵਕੀਲ ਰਿਸ਼ੀ ਨੇ ਅਦਾਲਤ 'ਚ ਦਲੀਲ ਦਿੱਤੀ ਹੈ ਕਿ ਵਿਧਾਇਕ ਰਮਨ ਅਰੋੜਾ ਦੇ ਕੁਝ ਸਾਥੀ ਹਾਲੇ ਵੀ ਗ੍ਰਿਫਤਾਰੀ ਤੋਂ ਬਚੇ ਹੋਏ ਨੇ, ਇਸ ਪੂਰੇ ਨੈਟਵਰਕ ਦੀ ਜਾਂਚ ਹੋਣੀ ਬਾਕੀ ਹੈ। ਨਜਾਇਜ਼ ਵਸੂਲੀ ਨਾਲ ਜੋ ਪੈਸੇ ਇਕੱਠੇ ਕੀਤੇ ਗਏ ਨੇ, ਉਹਨਾਂ ਨਾਲ ਕਿਹੜੀਆਂ-ਕਿਹੜੀਆਂ ਜਾਇਦਾਦਾਂ ਖਰੀਦੀਆਂ ਗਈਆਂ, ਕਿੱਥੇ-ਕਿੱਥੇ ਨਿਵੇਸ਼ ਕੀਤਾ ਗਿਆ, ਇਸ ਸਭ ਦਾ ਅਸੀਂ ਪਤਾ ਲਗਾਵਾਂਗੇ ਜਾਂਚ ਪੜਤਾਲ ਦੇ ਵਿੱਚ। ਇੱਕ ਪਾਸੇ ਸਰਕਾਰੀ ਵਕੀਲਾਂ ਦਾ ਇਹ ਪੱਖ ਹੈ, ਦੂਜੇ ਪਾਸੇ ਰਮਨ ਅਰੋੜਾ ਦੇ ਵਕੀਲਾਂ ਨੇ ਤਾਂ ਇੱਥੋਂ ਤੱਕ ਦੋਸ਼ ਲਾ ਦਿੱਤਾ ਕਿ ਮੰਦਰ ਦੇ ਵਿੱਚ ਦਾਨ ਕੀਤੇ ਪੈਸੇ ਸੀ, ਜਿਹੜੀ ਮਾਇਆ ਸੀ, ਉਹ ਵੀ ਹੂੰਝਦੀ ਹੋਈ ਨਜ਼ਰ ਆਈ ਵਿਜੀਲੈਂਸ। ਹਾਲਾਂਕਿ ਵਿਜੀਲੈਂਸ ਜਦੋਂ ਪੜਤਾਲ ਕਰ ਲਵੇਗੀ, ਉਹਨਾਂ ਵੱਲੋਂ ਜੋ ਵੀ ਪ੍ਰੈਸ ਨੋਟ ਜਾਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਜ਼ਰੀਏ ਜਾਣਕਾਰੀਆਂ ਆਉਣਗੀਆਂ ਕਿ ਜਿਹੜੇ ਉਹਨਾਂ ਦੇ ਵਕੀਲ ਕਹਿ ਰਹੇ ਨੇ ਅਦਾਲਤ ਵਿੱਚ, ਉਸ ਗੱਲ ਵਿੱਚ ਕਿੰਨੀ ਸੱਚਾਈ ਹੈ। ਉਸ ਦਾ ਸਪਸ਼ਟੀਕਰਨ ਕੀ ਦਿੰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਸਰਕਾਰ ਨੂੰ ਵੀ ਜਿਹੜਾ ਆ ਸਵਾਲਾਂ ਦੇ ਘੇਰੇ ਵਿੱਚ ਖੜਾ ਕਰ ਦਿੱਤਾ, ਕਿਉਂਕਿ ਮੁੱਖ ਮੰਤਰੀ ਜਦੋਂ ਵੀ ਵਿਧਾਨ ਸਭਾ ਦੇ ਵਿੱਚ ਲੰਮੀ ਬਾਂਹ ਕਰਕੇ ਆਪਣੇ ਵਿਧਾਇਕਾਂ ਵੱਲ ਕਹਿੰਦੇ ਸਨ ਤਾਂ ਕਹਿੰਦੇ ਸਨ ਕਿ ਸਾਡੇ ਸਾਰੇ ਦੇ ਸਾਰੇ ਹੀਰੇ ਨੇ, ਪਰ ਇਹਨਾਂ ਹੀਰਿਆਂ ਦੇ ਵਿੱਚੋਂ ਖੋਟੇ ਸਿੱਕੇ ਕਿੰਨੇ ਨਿਕਲੇ ਨੇ, ਇਹ 3 ਸਾਲਾਂ ਦੇ ਵਿੱਚ 3-4 ਦਫਾ ਸਾਹਮਣੇ ਆਏ ਨੇ ਨਾਮ। ਤਾਂ ਤੁਸੀਂ ਕੀ ਸਮਝਦੇ ਹੋ, ਕੀ ਸੋਚਦੇ ਹੋ, ਇਸ ਕੇਸ ਦੇ ਵਿੱਚ ਹੋਰ ਕੀ ਕੀ ਸੰਭਾਵਨਾਵਾਂ ਹੋ ਸਕਦੀਆਂ ਨੇ ਬਣੀਆਂ ਹੋਈਆਂ, ਜਾਂ ਹੁਣ ਤੱਕ ਦੀ ਮਿਲੀ ਜਾਣਕਾਰੀ ਦੇ ਮੁਤਾਬਕ ਤੁਹਾਡਾ ਕੀ ਨਜ਼ਰੀਆ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।